ਪ੍ਰਨੀਤ ਕੌਰ ਦੇ ਵਿਰੋਧ ਦੌਰਾਨ ਪ੍ਰਦਰਸ਼ਨਕਾਰੀ ਕਿਸਾਨ ਦੀ ਮੌਤ ਬਾਅਦ ਵਿਰੋਧੀ ਧਿਰਾਂ ਬੀਜੇਪੀ ਤੇ ਹਮਲਾਵਰ ਨੇ। ਹੁਣ Dr. Dharmveer Gandhi ਨੇ ਬੀਜੇਪੀ ਉਮੀਦਵਾਰ ਅਤੇ ਭਾਜਪਾ ਨੂੰ ਕੋਸਿਆ। ਇਲਜ਼ਾਮ ਲਾਇਆ ਕਿ ਬੀਜੇਪੀ ਹਮੇਸ਼ਾ ਕਿਸਾਨ ਵਿਰੋਧੀ ਰਹੀ ਹੈ। ਡਾਕਟਰ ਗਾਂਧੀ ਨੇ ਮੰਗ ਕੀਤੀ ਕਿ ਮ੍ਰਿਤਕ ਕਿਸਾਨ ਦੇ ਪੀੜਤ ਪਰਿਵਾਰ ਨੂੰ ਸਰਕਾਰ ਇਨਸਾਫ ਦੇਵੇ ਅਤੇ ਜ਼ਿੰਮੇਵਾਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਇਹ ਬਹੁਤ ਬਦਕਿਸਮਤੀ ਹੈਗੀ ਹੈ। ਹਰ ਇੱਕ ਨੂੰ ਆਪਣਾ ਪ੍ਰਚਾਰ ਕਰਨਾ ਵੀ ਹੱਕ ਹੈਗਾ ਤੇ ਵਿਰੋਧ ਕਰਨਾ ਵੀ ਲੋਕਾਂ ਦਾ ਜਮਹੂਰੀ ਹੱਕ ਹੈਗਾ, ਤੇ ਜਿਹੜੀ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਹੈਗਾ। ਸਾਨੂੰ ਉਮੀਦ ਹੈ ਕਿ ਪੁਲਿਸ ਇਮਾਨਦਾਰੀ ਨਾਲ ਕਾਰਵਾਈ ਕਰਕੇ ਉਹਨਾਂ ਨੂੰ ਬਣਦੀ ਧਾਰਾਵਾਂ ਤਹਿਤ ਸਜ਼ਾ ਦੇਣਗੇ।
ਪ੍ਰਨੀਤ ਕੌਰ ਕਿਸਾਨ ਦੇ ਘਰ ਵੀ ਨਹੀਂ ਗਏ ਜਿਹਦੀ ਮੌਤ ਹੋਈ ਆ, ਕਿਵੇਂ ਦੇਖਦੇ ਹੋ?
ਨਹੀਂ ਜੀ, ਜਾਣ ਜੋਗੇ ਹੈ ਹੀ ਨਹੀਂ, ਇਹ ਟੱਬਰ ਜਾਣ ਜੋਗਾ ਹੈ ਹੀ ਨਹੀਂ, ਕਿਉਂਕਿ ਉਸ ਭਾਜਪਾ 'ਚ ਰਲੇ ਨੇ ਜਿਹੜੇ 750 ਕਿਸਾਨਾਂ ਦੀ ਕਾਤਲ ਹੈ, ਜਿਹਨੇ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਨੂੰ ਕਾਰ ਥੱਲੇ ਦਰੜ ਕੇ ਮਾਰਿਆ ਹੈਗਾ। ਹੁਣ ਵੀ ਉਹ ਭਾਜਪਾ ਦਾ ਕੈਂਡੀਡੇਟ ਹੈਗਾ, ਜਿਸ ਨੇ ਕਿਸਾਨਾਂ ਕੀਤੇ ਵਾਅਦਿਆਂ ਤੋਂ ਮੁਨਕਰ ਹੋਈ ਹੈਗੀ ਹੈ, ਬਿਜਲੀ ਬਿੱਲ ਵਾਪਸ ਨਹੀਂ ਲਿਆ ਜਿਹੜਾ ਕੇਂਦਰ ਸਰਕਾਰ ਨੇ ਪੇਸ਼ ਕੀਤਾ ਸੀਗਾ, ਜਿਹੜੇ ਮੁਕੱਦਮੇ ਸੀਗੇ ਵਾਪਸ ਨਹੀਂ ਲਏ, ਐਮਐਸਪੀ ਦੀ ਕਾਨੂੰਨੀ ਗਰੰਟੀ ਨਹੀਂ ਦਿੱਤੀ ਹੈਗੀ, ਕਿਸਾਨਾਂ ਨਾਲ ਧੋਖਾ ਕੀਤਾ ਗਿਆ।